ਜੀ ਮੈਂ ਉਹਨਾਂ ਦੀ ਮੈਸੇਜ ਹੈ। ਕੀ ਲਾਜੀ ਹੈ। ਉਹਨਾਂ ਦਾ ਨਾਮ ਸੰਜੀਵ ਕੁਮਾਰ ਹੈ, ਮੇਰਾ ਨਾਮ ਉਰਮਿਲਾ ਹੈ। ਕਿੰਨੀ ਉਮਰ ਸੀ? ਉਹਨਾਂ ਦੀ ਉਮਰ 52 ਸਾਲ ਸੀ ਤੇ ਉਹ ਟਾਲੀ ਸਾਹਿਬ ਮਾਰਕੀਟ 'ਚ ਪਾਰਸਲ ਵਗੈਰਾ ਸਿੰਦੇ ਸੀ। ਰਾਤੀ ਘਟਨਾ ਸੀ। ਰਾਤੀ ਘਟਨਾ ਹੈ ਬਾਪਰੀ ਵੀ ਜਦੋਂ ਆਏ ਆ। ਚਲੋ ਇੱਕ ਸਾਈਡ ਤੇ ਵੀਡੀਓ ਸਾਫ਼ ਦੇਖਿਆ ਦਿਖ ਰਿਹਾ ਹੈ ਦਸਨ ਦੀ ਲੋੜ ਹੀ ਨਹੀਂ ਆ ਤੇ ਲੇਟੇ ਹੋਏ ਆ। ਮਤਲਬ ਕਿ ਸੁੱਤੇ ਆ ਔਰ ਚੀਕ ਦੀ ਆਵਾਜ਼ ਵੀ ਆਈ ਸਾਨੂੰ। ਵੀਡੀਓ ਕਲਿੱਪਿੰਗ 'ਚ ਸਾਨੂੰ ਚੀਕ ਦੀ ਆਵਾਜ਼ ਵੀ ਆਈ ਹੈ। ਕਿ ਉਹਨਾਂ ਨੇ ਬੜੀ ਜ਼ੋਰ ਦੀ ਆਵਾਜ਼ ਚੀਕ ਨਿਕਲੀ ਆ। ਔਰ ਗੱਡੀ ਜਦੋਂ ਉਹਨੇ ਉਪਰੋਂ ਆਲੀ ਕੱਢੀ ਹੈ ਨਾ ਅੱਗੇ ਘਸੀਟ ਕੇ ਪਿੱਛੋਂ ਦੀ ਨਾਲ ਹੀ ਲੈ ਗਿਆ ਕੋਈ ਸੀਸੀਟੀਵੀ ਵੀਡੀਓ ਜਿਹੜੀ ਹਾਂਜੀ ਔਰ ਸੀਸੀਟੀਵੀ 'ਚ ਇਹ ਵੀ ਆ ਰਿਹਾ ਉਹ ਫਟਾਫਟ ਉਹ ਬੰਦਾ ਦਵਾ ਦਾ ਗੇਟ ਖੜਕਾਉਂਦੇ ਆਪਣਾ ਵੀ ਦਰਵਾਜ਼ਾ ਖੋਲੋ ਜਾਂ ਸਰ ਦਾ ਖੋਲੋ ਆਪਣੇ ਘਰ ਜਾ ਕਿਦਾਂ ਉਹਨਾਂ ਨੇ ਦਰਵਾਜ਼ਾ ਖੋਲ੍ਹਣੇ ਦੇਰ ਲੱਗਿਆ ਫਿਰ ਹੋਰਨ ਮਾਰੀ ਗਿਆ ਮਾਰੀ ਗਿਆ ਗੱਡੀ ਦਾ ਔਰ ਉਹਨੇ ਉਤਰ ਕੇ ਇਹ ਨਹੀਂ ਕੀਤਾ ਕਿ ਇਹਨੂੰ ਬੰਦਾ ਜੇ ਉਹ ਲੇਟਿਆ ਤਾਂ ਉਹ ਸਾਈਡ ਤੇ ਜਾਂ ਠਾਦਾ ਜਾਂ ਚੁੱਕ ਕੇ ਪਰਾਂ ਕਰਦਾ ਤੇ ਕੀ ਕਰਨ ਕੀ ਸਮਝੇ ਕਿ ਲੱਗਦਾ ਕੋਈ ਹਾਂ ਹੈ ਪਾਜੀ ਵੇਖੋ ਰੰਜਿਸ਼ ਤਾਂ ਸਾਡੀ ਕਿਸੇ ਨਾਲ ਹੈ ਨਹੀਂ ਹੁਣ ਉਹਨੂੰ ਪਤਾ ਨਹੀਂ ਕੀ ਦੁਸ਼ਮਣੀ ਸੀ ਜਾਂ ਕਿੱਦਾਂ ਜਿਹੜਾ ਇਹ ਕਰਕੇ ਗਿਆ ਪਰ ਕੀਤਾ ਤਾਂ ਜਾਣਬੁੱਝ ਕੇ ਨਾ ਉਹਨੇ ਕੋਈ ਨਸ਼ਾ ਵਗੈਰਾ ਤਾਂ ਨਹੀਂ ਲਈ ਨਹੀਂ ਪਾਜੀ ਨਹੀਂ ਕੀ ਲੱਗਦਾ ਕਿ ਜਾਣਬੁੱਝ ਕੇ ਜਿਹੜਾ ਉਹ ਹਾਂਜੀ ਜਾਣਬੁੱਝ ਕੇ ਕਤਲ ਹੀ ਕਵਾਂਗੇ ਪਾਜੀ ਨੂੰ ਅੱਜ ਥਾਣੇ ਪਹੁੰਚਿਓ ਕੋਈ ਕੀ ਇਨਸਾਫ ਤੇ ਥਾਣੇ ਪਹੁੰਚ ਕੇ ਸਾਨੂੰ ਇਹ ਇਨਸਾਫ ਚਾਹੀਦਾ ਇਹ ਬੰਦਾ ਸੋਣ ਚਾਹੀਦਾ ਬੱਸ ਆਰੇ ਵੱਲੋਂ ਕੀ ਕਹਿੰਦੇ ਆ ਥਾਣੇ ਵਾਲੇ ਵੱਲੋਂ ਇਹੋ ਕਿਹਾ ਗਿਆ ਵੀ ਸ਼ਾਮ ਤੱਕ ਤੁਹਾਨੂੰ ਕੋਈ ਰਿਸਪੌਂਸ ਦਵਾਂਗੇ ਇਸ ਗੱਲ ਦਾ ਤੁਹਾਨੂੰ ਦੱਸਾਂਗੇ ਪਤਾ ਲੱਗੇ ਬੰਦਾ ਕਿੱਥੋਂ ਦਾ ਰਹਿਣ ਦਾ ਬੰਦਾ ਉੱਥੇ ਹੀ ਨੇ ਜਿੱਥੇ ਗੱਡੀ ਚੜਾਈ ਉਹਦੇ ਨਾਲ ਹੀ ਘਰ ਉਹਦਾ ਥੋੜੀ ਹਟ ਥੋੜੀ ਦੂਰੀ ਤੇ ਘਰ ਉਹਦਾ ਹਾਂਜੀ ਕੀ ਨਾਮ ਕੀ ਉਹਦਾ ਮੇਰਾ ਸਰ ਅਨਕੇ ਸ਼ਰਮਾ ਜਿਹੜੇ ਮ੍ਰਿਤਕ ਸਾਨੂੰ ਕੀ ਫੋਨ ਲੱਗਦੇ ਸੀ ਮੇਰੇ ਸਾਹੇ ਸਾਥੀ تین ਆਂਦੇ ਸੰਜੀਵ ਕੁਮਾਰ ਉਮਰ ਕਿੰਨੀ ਸੀ 52 ਸਾਲ ਕਿਤੇ ਦਿਨ ਦੀ ਸਰ ਮੇਠਾ ਰੋਡ ਕੋ ਨਾਣਕ ਨਗਰ ਰਾਤ ਕੀ ਗੱਲ ਹੋਈ ਜੇ ਕਿੰਨੇ ਵਜ ਦਾ ਸਮਾਂ ਸੀਗਾ ਕਿ ਰਾਤ ਸਰ 12:00 ਵਜੇ 12:30 ਵਜੇ ਦੀ ਟਾਈਮਿੰਗ ਹੋਣੀ ਜਦੋਂ ਬਲਕਿ ਘਟਨਾ ਵਾਪਰੀ ਤੇ ਮਹਨੂਮ ਇਨਫੋਰਮ ਕੀਤਾ ਬਲਕਿ 2:30 ਵਜੇ ਨੂੰ ਖੁਦ ਪਤਾ ਲੱਗਿਆ ਕਿ ਹਲੇ ਨੋਨ ਹੈਗੇ ਕੋਈ ਬਾਹਰ ਢਾਬੇ ਵਾਲੇ ਉਹਨਾਂ ਨੂੰ ਪਤਾ ਹੈ ਮੇਰੇ ਫਾਦਰ ਸਾਹਿਬ ਨੇ ਤੇ ਉਹ ਉਹਨਾਂ ਨੇ ਘਰੇ ਆ ਕੇ ਦੱਸਿਆ ਕਿ ਤੁਸੀਂ ਇੱਕ ਵਾਰੀ ਦੇਖ ਲਓ ਤੇ ਉਹਨਾਂ 60 ਸਟੂ ਲੱਗੀ ਹੋਈ ਹੈ ਤੇ ਜਦੋਂ ਅਸੀਂ ਜਾ ਕੇ ਦੇਖਿਆ ਤੇ ਬਲਕਿ ਡੈਥ ਹੋ ਹੋ ਚੁੱਕੀ ਹੈ ਉਹਨਾਂ ਦੀ ਤੇ ਕੀ ਕੋਈ ਜੱਤ ਦਾ ਕਾਰਨ ਕੀ ਕਾਰ ਨਹੀਂ ਕਾਰ ਭਾਜੀ ਬਲਕਿ ਸਿੱਧਾ ਉਪਰੋਂ ਲੰਗਾ ਆ ਗਿਆ ਬੰਦਾ ਇਸ ਤਰ੍ਹਾਂ ਲੱਗਦਾ ਹੈ ਕਿ ਪਿੱਛੋਂ ਹੀ ਕੋਈ ਕਾਂਟ ਕਰ ਗਿਆ ਬੜੀ ਜਲਦੀ ਜਗ੍ਹਾ ਹੀ ਉਪਰੋਂ ਚੜਾ ਆ ਗਿਆ ਕੀ ਲੱਗਦਾ ਕਿ ਇਹ ਡੈਥ ਨਹੀਂ ਹੋਈ ਕੋਈ ਜਾਣਬੁੱਝ ਕੇ ਹੀ ਕਤਲ ਕੀਤਾ ਜਾਣਬੁੱਝ ਕੇ ਕਤਲ ਕੀਤਾ ਭਾਜੀ ਉਪਰੋਂ ਲੰਗਾ ਗਿਆ ਉਹਨਾਂ ਸਾਫ਼ ਦੇਖਣ ਦੇ ਬੰਦਾ ਰਕੇ ਬਲਕਿ ਸਾਈਡ ਤੇ ਗਿਆ ਤੇ ਤੂੰ ਸਾਈਡ ਤੋਂ ਕਾਰ ਘੱਡ ਲਈ ਜਾਂ ਤੂੰ ਬਲਕਿ 2 ਮਿੰਟ ਲੱਗਣੇ ਉਤਰ ਕੇ ਸਾਈਡ ਤੇ ਕਰਦੇ ਉਪਰੋਂ ਲੰਗਾ ਗਿਆ ਸਗੋਂ ਤੇ ਕੀ ਕੰਕਸ਼ਨ ਨੂੰ ਸ਼ਾਤ ਨਹੀਂ ਸੀ ਕਰਦੇ ਨਹੀਂ ਨਾ ਸਰ ਨਹੀਂ ਭਾਈ ਨਿਸ਼ਾਨੇ ਨਹੀਂ ਕਰਦੇ ਕੋਈ ਕੰਮ ਵੀ ਕਰਦੇ ਕੰਮ ਉਥੇ ਟਾਲੀ ਸਾਹਿਬ ਮਾਰਕੀਟੇ ਤੋਂ ਕੱਪੜੇ ਦਾ ਕੰਮ ਕਰਦੇ ਆ ਮਾਰਕੀਟੇ ਤੇ ਹੁਣ ਜਿਹੜੀ ਤੁਸੀਂ ਕੋਈ ਥਾਣੇ ਵਗੈਰਾ ਰਿਪੋਰਟ ਦਿੱਤੀ ਰਾਤੀ ਹਾਂਜੀ ਰਿਪੋਰਟ ਦਿੱਤੀ ਪੁਲਿਸ ਵਾਲੇ ਕਹਿੰਦੇ ਤਾਂ ਅਸੀਂ ਸ਼ਾਮ ਤੱਕ ਕੋਈ ਰਿਸਪਾਂਸ ਦਵਾਂਗੇ ਆਪਾਂ ਕੋਈ ਜਿਹੜਾ ਬੰਦਾ ਟ੍ਰੇਸ ਕੀਤਾ ਗਿਆ ਕੋਈ ਸੀਸੀਟੀਵੀ ਕੋਈ ਕਨਵਾਇਆ ਸੀਸੀਟੀਵੀ ਵੀਡੀਓ ਆਈ ਹੋਈ ਹੈ ਲੈਪੋ ਹੀ ਕਢਾਈ ਆਪਾਂ ਹਾਂਜੀ ਸਰੇ ਤੋਂ ਸੰਦੀਮ ਨਾ ਦਾ ਜਿਹੜਾ ਬੰਦਾ ਸੀਗਾ ਰਾਤੀ ਦੀ ਦੇਰ ਤੋਂ ਮਿਲਿਆ ਤੇ ਉਹਦੇ ਬਾਰੇ ਕੀ ਜਿਹੜੀ ਕਾਰ ਉਦੇ ਵਿੱਚ ਸਾਡੇ ਕੋਲ ਇੱਕ ਐਕਸੀਡੈਂਟ ਕੇਸ ਆਇਆ ਸੀ ਉਹਦੀ ਰਿਪੋਰਟਿੰਗ ਹੋਈ ਸੀ ਉਹਦੇ ਵਿੱਚ ਅਸੀਂ ਐਫ ਆਈ ਆਰ ਲੌਂਚ ਕਰ ਦਿੱਤੀ ਹੋਈ ਹੈ ਇਹ ਜਿਹੜੀ ਗੱਡੀ ਨਾਲ ਐਕਸੀਡੈਂਟ ਹੋਇਆ ਉਹਨੂੰ ਟਰੈਕ ਕਰ ਰਹੇ ਹਾਂ ਦੋਸ਼ੀ ਨੂੰ ਜਲਦ ਗ੍ਰਿਫਤਾਰ ਕਰ ਲਾਂਗੇ ਜਿਹੜੇ ਦੋਸ਼ੀ ਵੱਲੋਂ ਜਿਹੜਾ ਗੱਡੀ ਚੋਰੀ ਦਿੱਤਾ ਗਿਆ ਉਹ ਇੱਥੋਂ ਦਾ ਆ ਕੇ ਜਾਂ ਬਾਹਰ ਦਾ ਹੈ ਦੇਖੋ ਜੀ ਹਾਂ ਦੀ ਤੁਹਾਨੂੰ ਦੱਸ ਰਹੇ ਹਾਂ ਵੀ ਫਲਾ ਜਲਾਏ ਸੀ ਪਰਚਾ ਉਹਦੇ ਵਿੱਚ ਦਰਜ ਕਰ ਲਿਆ ਹੋਇਆ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹ ਨੰਬਰ ਤੁਸੀਂ ਦੋਸ਼ੀ ਨੂੰ ਪੇਸ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਜਿਹੜੀ ਬੋਡੀ ਸੀ ਉਹਨਾਂ ਕੋ ਪੋਸਟਮਾਰਟਮ ਹਾਂਜੀ ਪੋਸਟਮਾਰਟਮ ਹੋ ਚੁੱਕਾ ਜੀ ਤੇ ਹੈਂਡਓਵਰ ਕਰ ਦਿੱਤੀ ਗਈ ਹੈ ਪਰਿਵਾਰ ਦੇ ਕੋਈ ਨਸ਼ਾ ਰਸਾਤ ਨਹੀਂ ਮਿਲ ਸਕਿਆ ਕੋਈ ਉਹਦੇ ਮੈਡੀਕਲ ਤੋਂ ਬਾਅਦ ਹੀ ਪਤਾ ਲੱਗੇਗਾ ਜੋ ਪੋਸਟਮਾਰਟਮ ਰਿਪੋਰਟ ਆਏਗੀ ਜੀ ਤੇ ਦੋਸ਼ੀ ਜਿਹੜਾ ਵਾਹੂ ਛਾਪੇਮਾਰੀ ਕੋ ਹਾਂਜੀ ਦੋਸ਼ੀ ਜਿਹੜਾ ਇਸ ਵੇਲੇ ਜੀ ਐਟ ਲਾਰਜ ਹੈ ਜੀ ਮੈਂ ਤੁਹਾਨੂੰ ਦੱਸ ਕਿਆ ਵੀ ਗੱਡੀ ਦਾ ਨੰਬਰ ਸਾਡੇ ਕੋਲ ਫਲਾ ਲਾਇਆ ਹੋਇਆ ਹੈ ਇਨਵੈਸਟੀਗੇਸ਼ਨ ਦੇ ਦੌਰਾਨ ਮ੍ਰਿਤਕ ਦੇ ਪਰਿਵਾਰ ਦਾ ਕਹਿਣਾ ਸੀਗਾ ਕਿ ਉਹ ਕਿਰਾਏ ਤੇ ਰਿੰਦਾ ਸੀਗਾ ਜਿਹੜਾ ਇਹਦੇ ਕੋਈ ਵੀ ਜੇ ਜੋ ਵੀ ਸਾਨੂੰ ਕੋਈ ਇਨਫੋਰਮੇਸ਼ਨ ਦੇਗਾ ਉਹਨੂੰ ਜਰੂਰ ਵਿਚਾਰ ਕੇ ਦੋਸ਼ੀ ਤੱਕ ਪਹੁੰਚਦੀ ਪੂਰੀ ਕੋਸ਼ਿਸ਼ ਕੀਤੀ ਜਾਏਗੀ ਜੀ ਇਹ ਪਰਚਾ ਜਿਹੜਾ ਹੁਣ ਦਰਜ ਹੋ ਪਰਚਾ ਰੇਡੀ ਦਰਜ ਹੋ ਚੁੱਕਾ ਜੀ ਠੀਕ ਹੈ